ਆਜ਼ਾਦੀ ਤੋਂ ਬਾਅਦ ਨਹਿਰ ਨਹੀਂ ਕੋਈ ਨਵੀਂ ਨਿਕਲੀ, ਸੂਆ ਤਾਂ ਕੋਈ ਜ਼ਰੂਰ ਨਿਕਲ ਸਕਦਾ ਕਸ। ਮਾਲਵਾ ਨਹਿਰ ਦਾ ਨਾਂ ਰੱਖ ਕੇ ਕੋਈ 1,78,000 ਕਿੱਲਾ ਉਹਦੇ ਪ੍ਰਭਾਵ ਥੱਲੇ ਆਉਣਾ ਹੈ। ਜਿੱਥੇ ਹਰੀਕੇ ਦਾ ਪਾਣੀ ਪਾਕਿਸਤਾਨ ਨੂੰ ਜਾਂਦਾ ਸੀ, ਤੀਜੀ ਨਹਿਰ ਉਹਨਾਂ ਦੋਨਾਂ ਨਹਿਰਾਂ ਦੇ ਨਾਲ ਆ ਜਾਣੀ ਹੈ, ਜਿਹਦੇ ਨਾਲ ਇੱਕ ਇਹ ਗੱਲ ਲੱਗਦੀ ਸੀ ਇਸ ਨਹਿਰ ਦਾ ਪਾਣੀ ਲਿਫਟ ਕਰਕੇ ਉਧਰ ਚੱਕਿਆ ਜਾਂਦਾ, ਤੁਹਾਨੂੰ ਕੋਈ ਕਮੀ ਆਉਂਦੀ, ਉਹ ਨਹੀਂ ਆਊ। ਇੱਕ ਦੂਸਰੇ ਪਾਸੇ ਜਿਹੜਾ ਕੌੜਾ ਪਾਣੀ, ਮਾੜਾ ਪਾਣੀ ਥੱਲੇ ਚੱਕ ਕੇ ਲਾਉਂਦੇ ਸੀ, ਨਹਿਰਾਂ ਦਾ ਪਾਣੀ ਜੇ ਸਾਨੂੰ ਸਿੰਚਾਈ ਕਰਨ ਲੱਗ ਜੂਗਾ ਤਾਂ ਅਸੀਂ ਉਹਦੇ ਨਾਲ ਆਪਣੀ ਜ਼ਮੀਨ ਵੀ ਬਚਾ ਲਾਂਗੇ, ਫਸਲਾਂ ਵੀ ਚੰਗੀਆਂ ਹੋਣਗੀਆਂ। ਪਹਿਲਾ ਮੁੱਖ ਮੰਤਰੀ ਹੈ ਜਿਹਨੇ ਐਡਾ ਵੱਡਾ ਔਰ ਵੱਡਾ ਪ੍ਰੋਜੈਕਟ ਆ ਜਿਹੜਾ ਇਹ ਮੀਲ ਪੱਥਰ ਹੋਊਗਾ। ਤੇ ਦੂਸਰੀ ਗੱਲ, ਸਰਕਾਰਾਂ ਚਲਾਉਣ ਵਾਲੇ ਗੱਲਾਂ ਤਾਂ ਵੱਧ ਘੱਟ ਕਰਦੇ ਰਹੇ, ਮਿੱਠੀਆਂ ਜ਼ਬਾਨਾਂ ਉਹਦੇ ਨਾਲ ਬਹੁਤ ਕੁਝ ਖੱਟ ਜਾਂਦੇ ਰਹੇ। ਔਰ ਪੰਜਾਬ ਦੀਆਂ ਬਹੁਤ ਸਾਰੀਆਂ ਜਾਇਦਾਦਾਂ, ਜਿਵੇਂ ਨਹਿਰੀ ਕੋਠੀਆਂ ਸੀ, ਉਹਨਾਂ ਲੋਕਾਂ ਨੇ ਵੇਚੀਆਂ, ਪੰਜਾਬ ਫੇਰ ਕਰਜ਼ਾਈ ਹੋ ਗਿਆ। ਵੇਚਤੀਆਂ, ਚਲੋ ਕੋਈ ਨਹੀਂ, ਪਰ ਪੰਜਾਬ ਕਰਜ਼ਾਈ ਨਾ ਹੁੰਦਾ। ਸਾਰੇ ਬੱਸ ਅੱਡੇ ਜਿਹੜੇ ਸਰਕਾਰੀ ਸਨ, ਉਹ ਗਹਿਣੇ ਦਿੱਤੇ ਗਏ। ਮਾਰਕਫੈੱਡ ਦੀ ਜਿਹੜੀ ਬਿਲਡਿੰਗ ਆ, ਮੰਡੀ ਬੋਰਡ ਦੀਆਂ ਬਿਲਡਿੰਗਾਂ, ਐਗਰੋ ਦੀਆਂ, ਉਹ ਗਹਿਣੇ ਦਿੱਤੀਆਂ ਗਈਆਂ। ਅੱਜ ਜਿਹੜਾ ਭਗਵੰਤ ਸਿੰਘ ਮਾਨ ਹੈ, ਜਿਹਨੇ ਥਰਮਲ ਪਲਾਂਟ ਜਿਹੜਾ ਪ੍ਰਾਈਵੇਟ ਕੰਪਨੀ ਤੋਂ ਲੈ ਕੇ ਪੰਜਾਬ ਦੇ ਲੋਕਾਂ ਦੇ ਸਪੁਰਦ ਕੀਤਾ, ਜਿਹਦੇ ਨਾਲ ਬਿਜਲੀ ਵੀ ਸਸਤੀ ਹੋ। ਪਹਿਲਾਂ ਇਹ ਪ੍ਰਾਈਵੇਟ, ਇਹ ਜਿੰਨੇ ਪੈਸੇ ਉਹਨਾਂ ਨੂੰ ਬਿਜਲੀ ਲਾਉਣ ਦੇ, ਬਿਜਲੀ ਦੇ ਇੱਕ ਸਾਲ ਵਿੱਚ ਉਹਨਾਂ ਨੂੰ 46,000 ਕਰੋੜ ਰੁਪਈਆ ਦੇਣਾ ਪੈਂਦਾ। 46,000 ਕਰੋੜ ਰੁਪਈਆ, 2 ਲੱਖ ਤੇ 2000 ਦਾ ਬਜਟ ਆ ਸਾਡਾ। ਇੱਕ ਹਿੱਸਾ ਬਿਜਲੀ ਖਾ ਜਾਂਦੀ ਹੈ, ਜਿਹਦੇ ਚੋਂ ਬਿਜਲੀ ਲਈ ਅਸੀਂ 30,000 ਕਰੋੜ ਦੀ ਔਰ 28,000 ਕਰੋੜ ਦੀ, ਤੇ ਜਿਹੜਾ 18,000 ਕਰੋੜ ਰੁਪਈਆ ਉਹਨਾਂ ਨੂੰ ਵੀ ਦਿੱਤਾ ਇਹਨਾਂ ਨੇ। ਪਹਿਲਾਂ ਜਿਹੜੇ ਸਮਝੌਤੇ ਕੀਤੇ ਸੀ, ਚੱਲੇ ਨਾ ਚੱਲੇ, ਤੇ ਜੇ ਇੰਨੇ ਹਜ਼ਾਰ ਕਰੋੜ, ਜੇ ਅਸੀਂ 1100 ਕਰੋੜ ਚ ਥਰਮਲ ਪਲਾਂਟ ਲੈ ਸਕਦੇ ਹਾਂ, ਤੇ 3-3, 4-4, 5-5 ਹਜ਼ਾਰ ਕਰੋੜ ਚ ਥਰਮਲ ਪਲਾਂਟ ਲਾ ਸਕਦੇ ਸੀ। ਨਾਲੇ ਸਾਡੇ ਬੱਚੇ ਉਹਦੇ ਵਿੱਚ ਨੌਕਰੀਆਂ ਕਰਦੇ, ਨਾਲੇ ਸਾਨੂੰ ਬਿਜਲੀ ਸਸਤੀ ਮਿਲਦੀ। ਇਹ ਉਹਨਾਂ ਵਿੱਚ ਹਿੱਸੇ ਰੱਖ ਕੇ ਟੋਲ ਪਲਾਜ਼ੇ ਨਹੀਂ ਬਣਾਏ ਸੀ, ਪਤਾ ਹੀ ਨਹੀਂ ਲੱਗਾ ਕਦੋਂ ਦੇ ਚੱਲੀ ਜਾਂਦੇ 12-13, ਜਿਹੜੇ ਭਗਵੰਤ ਮਾਨ ਜੀ ਜਦੋਂ ਆਏ ਆ, ਉਹਨਾਂ ਨੇ ਹਟਾ ਦਿੱਤੇ। ਦੂਸਰਿਆਂ ਦਾ ਵੀ ਸਾਰਿਆਂ ਦਾ ਚੱਲੀ ਜਾਂਦਾ ਵੀ ਕਿੰਨਾ ਕਿੰਨਾ ਸਮਾਂ ਹੋ ਗਿਆ ਕੀ ਕੀ। ਔਰ ਇਸ ਲਈ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਆਪਣਾ ਪੰਜਾਬ ਹੈ, ਬਹੁਤ ਕੁਝ ਵੇਖ ਲਿਆ ਆਪਾਂ, ਮਾੜੇ ਚੰਗੇ ਦਿਨ ਵੇਖ ਲਏ, ਇਹਨੂੰ ਬਚਾਉਣ ਦੀ ਖਾਤਰ, ਆਪਣੀ ਔਲਾਦ ਦੀ ਖਾਤਰ ਸ਼ਾਂਤੀ ਰੱਖੀਏ, ਰਲ ਮਿਲ ਕੇ ਇਹਦੇ ਵਿੱਚ ਹਿੱਸਾ ਪਾਈਏ। ਤੁਸੀਂ ਜੇ ਸਾਡੇ ਤੇ ਵਿਸ਼ਵਾਸ ਕੀਤਾ ਹੈ, ਜੇ ਸਾਨੂੰ 92 ਲੋਕਾਂ ਨੂੰ ਆਪਣੇ ਘਰਾਂ ਚੋਂ, ਤੁਹਾਡੇ ਵਰਗੇ ਸਧਾਰਨ ਜਿਹੇ ਲੋਕ ਆ, ਇਹ ਅਗਲੀਆਂ ਗੱਲਾਂ ਨਹੀਂ ਵੀ ਰਿਸ਼ਤੇਦਾਰਾਂ ਦੇ ਰਿਸ਼ਤੇਦਾਰ ਹੀ ਐਮਐਲਏ ਬਣਦੇ ਜਾਂਦੇ ਆ, ਕੋਈ ਵਿੱਚ ਸਾਲੇ ਜੀਜੇ ਐਮਐਲਏ ਬਣੇ ਫਿਰਦੇ ਸੀ, ਮਿਨਿਸਟਰ ਬਣੇ ਫਿਰਦੇ ਸੀ, ਭਣੋਈਏ ਮਿਨਿਸਟਰ ਬਣੇ ਫਿਰਦੇ ਸੀ, ਤਾਏ ਭਤੀਜੇ ਬਣੇ ਫਿਰਦੇ ਸੀ, ਪਰ ਇਹੋ ਜਿਹੀਆਂ ਗੱਲਾਂ ਹੁਣ ਐਤਕੀ ਨਹੀਂ। ਐਤਕੀ ਵੱਖੋ ਵੱਖਰੇ ਤੁਹਾਡੇ ਚੁਣੇ ਹੋਏ ਆ। ਔਰ ਸਾਡੇ ਵਿੱਚ ਜੇ ਕੋਈ ਗਲਤੀ ਕਰਦਾ ਤਾਂ ਸਰਦਾਰ ਭਗਵੰਤ ਸਿੰਘ ਮਾਨ ਉਦੋਂ ਨੱਪ ਲੈਂਦੇ ਆ। ਤੁਸੀਂ ਆਪ ਵੇਖਿਆ, ਮੈਂ ਕਿਸੇ ਦਾ ਨਾਂ ਕੀ ਲਵਾਂ।
ਅਤੇ ਇੱਕ ਗੱਲ ਕਹਿੰਦਾ ਵੀ ਪਹਿਲੇ ਜਿਹੜੇ ਆਏ, ਉਹਨਾਂ ਨੇ ਕੀ ਕੁਝ ਬਣਾਇਆ, ਤੁਹਾਨੂੰ ਵੀ ਪਤਾ। ਜਿਹੜਾ ਚੰਡੀਗੜ੍ਹ ਵਸਦਾ, ਉਹਨਾਂ ਦੇ ਨਾਂ ਤੇ ਹੀ ਵਸਦਾ, ਪਰਲਾ ਪਾਸੇ ਉਧਰ ਤੁਹਾਨੂੰ ਤਾਂ ਕਿਤੇ ਕਿਤੇ ਜਾਣ ਦਾ ਵੇਲਾ ਮਿਲਦਾ ਹੈ। ਆ ਉਹਦਾ ਨਾਂ ਵੀ ਨਵਾਂ ਗਾਉਂ ਰੱਖਿਆ, ਕੁਛ ਹੀ ਰੱਖ ਲਿਆ ਜੀ। ਪੁਰਾਣਾ ਗਾਉਂ ਉਹਨਾਂ ਨੂੰ ਪਸੰਦ ਨਹੀਂ ਸੀ, ਨਵਾਂ ਬਣਾ ਲਿਆ ਪਰਲੇ ਪਾਸੇ ਜਾ ਕੇ। ਔਰ ਅਸੀਂ ਮੰਤਰੀ ਬਣ ਗਏ ਹਾਂ। ਪਹਿਲੇ ਦਿਨ ਐਫੀਡੇਵਿਟ ਦੇਣੇ ਪੈਂਦੇ ਆ ਵੀ ਸਾਡੇ ਕੋਲੇ ਕੀ ਜਾਇਦਾਦ ਹੈ। ਉਹ ਤੁਸੀਂ ਨੈਟ ਤੇ ਵੇਖ ਸਕਦੇ ਹੋ ਸਾਡੀਆਂ। 2 ਸਾਲ ਹੋ ਗਏ, 3 ਰਹਿ ਗਏ ਆ। ਇੱਕ 5 ਸਾਲਾਂ ਵਾਸਤੇ ਲੋਕ ਚੁਣੇ ਜਾਂਦੇ ਆ, 5 ਸਾਲਾਂ ਬਾਅਦ ਅਸੀਂ ਤੁਹਾਡੇ ਕੋਲੇ ਆਵਾਂਗੇ, ਤੁਸੀਂ ਫੇਰ ਵੀ ਸਾਡੀ ਜਾਇਦਾਦ ਚੈੱਕ ਕਰ ਦੋਗੇ। ਤੁਹਾਡੇ 1 ਰੁਪਈਏ ਦੇ, ਪੰਜਾਬ ਦੇ, ਪੰਜਾਬ ਸਰਕਾਰ ਦੇ, ਪੰਜਾਬ ਦੇ ਲੋਕਾਂ ਦੇ 1 ਰੁਪਈਏ ਦੇ ਦੇਣਦਾਰ ਰਵੇਦਾਰ ਨਹੀਂ ਹੋਵਾਂਗੇ ਕਿ ਅਸੀਂ ਉਹਦੇ ਵਿੱਚ ਕੋਈ ਹੇਰਾਫੇਰੀ ਕੀਤੀ ਹੋਊਗੀ। ਠੀਕ ਹੈ, ਜਿਵੇਂ ਤੁਸੀਂ ਸਾਨੂੰ ਸੇਵਾ ਲਈ ਲਾਇਆ, ਬਹੁਤ ਕੁਝ ਦੇਤਾ। ਮੇਰੇ ਵਰਗਾ ਸਧਾਰਨ ਬੰਦਾ ਉਹਨੂੰ MLA ਬਣਾਇਆ, ਮੰਤਰੀ ਬਣ ਗਿਆ, ਪੰਜ ਛੇ ਕਾਰਾਂ ਤੁਰੀਆਂ ਫਿਰਦੀਆਂ ਹੋਰ ਹੈ, ਘਰ ਰਹਿਣ ਨੂੰ ਘਰ ਦੇਤਾ। ਤਾਂ ਫਿਰ ਮੈਨੂੰ ਵੀ ਕਿਸੇ ਗੱਲ ਤੇ ਸਬਰ ਰੱਖਣਾ ਚਾਹੀਦਾ, ਮੈਂ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ। ਸੋ ਸਾਨੂੰ ਤੁਸੀਂ ਕਦੇ ਵੀ ਚੈੱਕ ਕਰ ਲਓਗੇ ਤੇ ਸਾਡੇ ਕੋਲੋਂ ਇਹੀ ਕੁਝ ਨਿਕਲੂਗਾ। ਨਾਲੇ ਕਿੱਲਿਆਂ ਵਾਲੀ ਵਾਲੇ ਤੇ ਪੱਤਰਿਆਂ ਵਾਲੀ ਵਾਲੇ, ਤੁਹਾਨੂੰ ਤਾਂ ਕੀ ਹੈ, ਮੈਂ ਤੁਹਾਡੇ ਕੋਲ ਹੀ ਰਹਿਣਾ, ਫੇਰ ਵੀ ਪਤਾ ਲੱਗ ਜੂ ਵੀ ਸਾਡਾ ਭਾਣਜਾ ਜਾਂ ਸਾਡਾ ਦੂਜਾ ਕਿਸ ਤਰ੍ਹਾਂ ਦਾ ਹੋ ਗਿਆ। ਜੇ 8-9 ਮਹੀਨਿਆਂ 'ਚ ਮੇਰੇ 'ਚ ਫਰਕ ਨਹੀਂ ਪਿਆ ਤੇ ਫੇਰ ਵੀ ਗਾਂਹ ਨੂੰ ਵੀ ਤੁਸੀਂ ਕੀ ਵੇਖ ਲਓਗੇ। ਸੋ ਮੈਂ ਸਾਰਿਆਂ ਦਾ, ਮੇਰੇ ਭੈਣ ਭਰਾ ਜੋ ਵੀ ਆਏ ਆ, ਮੈਨੂੰ ਬਹੁਤ ਚੰਗਾ ਲੱਗਿਆ ਜਿਹੜੇ ਪ੍ਰਧਾਨ ਜੀ ਕੱਟਿਆਂ ਵਾਲੀ ਦੇ, ਜਿਨ੍ਹਾਂ ਨੇ ਆਪਣਾ ਮੱਛੀ ਪਾਲਣ ਦਾ, ਔਰ ਜੇ ਅਸੀਂ ਇਹ ਗੱਲ ਸਿੱਖ ਲਈਏ ਮਾਰਕੀਟਿੰਗ, ਤਾਂ ਅਸੀਂ ਬਹੁਤ ਹੀ ਸੌਖੇ, ਜਿਵੇਂ ਉਹ ਮੁੰਡਾ ਦੁੱਧ ਵਾਲੇ ਦੀ ਗੱਲ ਦੱਸੀ ਸੀ, ਇਸ ਤਰ੍ਹਾਂ ਅਸੀਂ ਆਪਣਾ ਜੀਵਨ ਜਿਹੜਾ ਪੈਸਾ ਦੁੱਗਣਾ ਤਿਗਣਾ ਉਹਦੇ ਵਿੱਚ ਕਮਾ ਸਕਦੇ ਹਾਂ। ਜਿਹੜਾ ਆਹ ਪ੍ਰੋਸੈਸਿੰਗ ਪਲਾਂਟ ਹੈ ਇੱਥੋਂ ਵਾਲਾ, ਐਗਰੋ ਵਾਲਾ, ਇਹਦੇ 'ਚ ਵੀ ਐਡੀਸ਼ਨ ਕਰਨੀ ਹੈ, ਜਿਹੜਾ ਮੇਰੇ ਜ਼ਿੰਮੇਵਾਰੀ ਆ, ਉਹ ਮੈਨੂੰ ਦੋ ਤਿੰਨ ਵਾਰੀ ਪਹਿਲਾਂ ਕਿਹਾ ਗਿਆ ਵੀ ਇਹਨੂੰ ਵਧਾ ਲਿਆ ਜਾਵੇ। ਤੋ ਥੋੜੇ ਸਮੇਂ ਤਾਈਂ ਮੇਰਾ ਖਿਆਲ 250 ਕਰੋੜ ਰੁਪਈਆ ਮੈਂ ਮਨਜ਼ੂਰ ਕਰਵਾਇਆ, ਉਹਦੇ ਵਿੱਚੋਂ ਇਧਰਲੇ ਪਾਸੇ ਲਿਆ ਕੇ ਉਹਨੂੰ ਵੀ ਆਪਾਂ ਇਹਦਾ ਕਪੈਸਿਟੀ ਵਧਾ ਦਿਆਂਗੇ। ਔਰ ਖੇਤੀਬਾੜੀ ਨੂੰ ਉੱਚਾ ਚੱਕਣ ਦੇ ਲਈ ਜਿੱਥੇ ਸਰਕਾਰ, ਉੱਥੇ ਆਪਾਂ ਵੀ ਇਸ ਗੱਲ ਨੂੰ ਸੋਚੀਏ ਕਿ ਅਸੀਂ ਉਹੋ ਜਿਹੇ ਧੰਦੇ ਬਣਾਈਏ ਜਿਹਦੇ ਨਾਲ ਸਾਡੀ ਆਮਦਨ ਵੱਧ ਸਕੇ। ਅਸੀਂ ਇਕੱਲੀ ਨਿਰੀ ਪੂਰੀ ਖੇਤੀ ਤੇ ਨਾ ਰਹਿ ਜਾਈਏ। ਫਿਰ ਜਦੋਂ ਇੱਕਦਮ ਖੇਤੀ ਦਾ ਕਈ ਵਾਰੀ ਮੁਨਾਫਾ ਵੀ ਹੁੰਦਾ ਤੇ ਫਿਰ ਜੇ ਮੌਸਮ ਖਰਾਬ ਹੋ ਜੇ ਤੇ ਉਹਦੇ ਨਾਲ ਔਰ ਰੋਜ਼ ਦੀ ਆਮਦਨ ਨਹੀਂ ਹੁੰਦੀ। ਜੇ ਤੁਸੀਂ ਰੋਜ਼ ਦੀ ਆਮਦਨ ਕਿਤੇ ਨਾ ਕਿਤੇ, ਜਿਵੇਂ ਇਹ ਮੱਛੀ ਪਾਲਣ ਦੀ ਹੈ, ਜਿਵੇਂ ਦੁੱਧ ਦੀ ਹੈ, ਜਿਵੇਂ ਇਹ ਮੁਰਗੀ ਪਾਲਣ ਦੀ ਹੈ, ਥੋੜਾ ਜਿਹਾ ਸਹਾਈ ਰੋਜ਼-ਰੋਜ਼ ਹੁੰਦਾ ਰਹੇ, 6 ਮਹੀਨਿਆਂ ਦੀ ਫਸਲ 6 ਮਹੀਨਿਆਂ ਤੇ ਆਉਂਦੀ ਰਹਿੰਦੀ ਹੈ। ਕਈ ਵਾਰੀ ਉਹ ਚੰਗੀ ਹੋ ਜਾਂਦੀ, ਕਈ ਵਾਰੀ ਨਹੀਂ ਚੰਗੀ ਹੁੰਦੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੋਲਦਿਆਂ ਕੋਈ ਸ਼ਬਦ ਇਹੋ ਜਿਹਾ ਬੋਲਿਆ ਗਿਆ ਹੋਵੇ ਜਿਹੜਾ ਚੰਗਾ ਨਾ ਲੱਗੇ, ਮੈਂ ਮਾਫੀ ਚਾਹੂੰਗਾ। ਇਹਨੇ ਸ਼ਬਦ ਮੇਰੇ ਪ੍ਰਵਾਨ ਕਰਿਓ।